ਦੋਸਤੋ, ਅੱਜ ਚੱਲੇ ਸੀ ਆਪਾਂ ਅੰਮ੍ਰਿਤਸਰ ਸਾਹਿਬ। ਤਿਆਰ ਹੋ ਕੇ ਤੇ ਆਪਾਂ ਚੱਲ ਪਏ ਘਰ ਤੋਂ। ਸੁਬਾਹ ਦੇ 2:30 ਵੱਜ ਗਏ ਨੇ। ਅੱਜ ਜਲਦੀ ਚੱਲਿਆ ਸੀ ਮੈਂ, ਪਹਿਲਾਂ ਅੱਗੇ ਤਾਂ ਲੇਟ ਜਾਂਦਾ ਹੈਗਾ। ਤੇ ਅੱਜ ਧੁੰਦ ਬਹੁਤ ਹੀ ਜ਼ਿਆਦਾ ਹੈਗੀ ਹੈ। ਮੈਨੂੰ ਇੱਦਾਂ ਲੱਗਦਾ ਵੀ ਜੇ ਅੱਗੇ 2, 2.25 ਘੰਟੇ ਲੱਗਦੇ ਆ ਤਾਂ ਅੱਜ 1 ਘੰਟਾ ਐਕਸਟਰਾ ਜ਼ਰੂਰ ਲੱਗੂਗਾ। ਤੇ ਹੁਣ ਆਪਾਂ ਪਹੁੰਚ ਗਏ ਅੰਮ੍ਰਿਤਸਰ ਸਾਹਿਬ। ਕਰੋ ਤੁਸੀਂ ਵੀ ਦਰਸ਼ਨ ਗੁਰੂ ਰਾਮਦਾਸ ਦੇ ਦਰ ਘਰ ਦੇ। ਤੇ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ, ਤੇ ਸਵਾ ਘੰਟਾ ਹੀ ਵੱਧ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਪਰ ਕਦੇ ਇੱਦਾਂ ਲੱਗਦਾ ਹੀ ਨਹੀਂਗਾ, ਬਾਬਾ ਜੀ ਆਪ ਹੀ ਲੈ ਆਉਂਦੇ ਨੇ। ਬਸ ਆਪਾਂ ਪਹੁੰਚ ਜਾਣਾ ਹੈ। ਤੇ ਅੱਗੇ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈਗਾ ਬਾਬਾ ਜੀ ਦਾ। ਆਪਾਂ ਪਹੁੰਚ ਗਏ ਗੁਰਦੁਆਰਾ ਸ਼ਹੀਦਗੰਜ ਸਾਹਿਬ। ਕਰੋ ਤੁਸੀਂ ਵੀ darshan ਦੀਦਾਰੇ। ਤੇ ਬਸ ਥੋੜ੍ਹੇ ਦਿਨ ਤੱਕ ਹੀ ਸ਼ਹੀਦੀ ਦਿਹਾੜਾ ਬਾਬਾ ਜੀ ਦਾ, ਤੇ ਉਸ ਤੋਂ ਬਾਅਦ ਫੇਰ ਆਪਾਂ ਕਰਾਂਗੇ darshan ਦੀਦਾਰੇ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ਼ਹੀਦਗੰਜ ਸਾਹਿਬ। ਸ਼ੁੱਕਰਵਾਰ ਦਾ ਸ਼ਹੀਦੀ ਦਿਹਾੜਾ।
ਉਹ ਗਿਆ ਘੇਰੀ ਨਾ।
ਹੈਂ?
ਸ਼ਹੀਦੀ ਦਿਹਾੜਾ ਹੈ ਬਾਬੇ ਦਾ।
ਹਾਂ। ਲਓ ਜੀ, ਹੁਣ ਆਪਾਂ ਕਰਤੀ ਵਾਪਸੀ ਘਰ ਨੂੰ darshan ਦੀਦਾਰੇ ਕਰਕੇ। ਤੇ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।